ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਦਿਲਜੀਤ ਦੋਸਾਂਝ ਦਾ ਇੱਕ ਲਾਈਵ ਸ਼ੋਅ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਨੇ ਆਪਣੇ ਦਾਰੂ ਵਾਲੇ ਗਾਣਿਆਂ ਬਾਰੇ ਕੁਝ ਬਿਆਨ ਦਿੱਤਾ ਤੇ ਸਰਕਾਰ ਨੂੰ ਵੀ ਟਿੱਪਣੀਆਂ ਕੀਤੀਆਂ ਨੇ। ਤੇ ਦਿਲਜੀਤ ਦੋਸਾਂਝ ਨੇ ਕਿਹਾ ਹੈ ਕਿ ਮੇਰੇ ਤਾਂ ਸਿਰਫ 2-4 ਗਾਣੇ ਨੇ ਦਾਰੂ ਵਾਲੇ, ਪਰ ਤੁਸੀਂ ਪੂਰੇ ਹੀ ਦੇਸ਼ ਦੇ ਵਿੱਚ ਠੇਕੇ ਕਿਉਂ ਨਹੀਂ ਬੰਦ ਕਰਦੇ? ਜੇ ਤੁਸੀਂ ਦਾਰੂ ਵਾਲੇ ਗਾਣੇ ਬੰਦ ਕਰਵਾਉਣੇ ਨੇ ਤਾਂ ਪਹਿਲਾਂ ਦੇਸ਼ ਦੇ ਵਿੱਚੋਂ ਸਾਰੇ ਠੇਕੇ ਬੰਦ ਕਰੋ। ਉਹਨਾਂ ਕਿਹਾ ਹੈ ਕਿ ਹਾਲੀਵੁੱਡ ਦੇ ਵਿੱਚ ਵੀ ਬਹੁਤ ਕੁਝ ਇਸ ਤਰ੍ਹਾਂ ਦਾ ਚੱਲਦਾ ਹੈ ਜਿਸ ਦੇ ਬਾਰੇ ਕੋਈ ਬਿਆਨ ਨਹੀਂ ਆਉਂਦਾ, ਪੰਜਾਬੀ ਸਿੰਗਰਾਂ ਦੇ ਨਾਲ ਹੀ ਇਸ ਤਰ੍ਹਾਂ ਦਾ ਵਤੀਰਾ ਕਿਉਂ ਕੀਤਾ ਜਾਂਦਾ ਹੈ? ਤੇ ਦਿਲਜੀਤ ਦੇ ਇਸ ਬਿਆਨ ਉੱਤੇ ਭਾਨਾ ਸਿੱਧੂ ਵੀ ਦਿਲਜੀਤ ਦੇ ਹੱਕ ਵਿੱਚ ਖੁੱਲ੍ਹ ਕੇ ਆ ਰਿਹਾ ਹੈ ਤੇ ਸਪੋਰਟ ਕੀਤੀ ਹੈ। ਉਹਨਾਂ ਨੇ ਦਿਲਜੀਤ ਦੋਸਾਂਝ ਦੀ ਇਸ ਸਪੋਰਟ ਤੇ ਕਮੈਂਟ ਕੀਤਾ ਹੈ ਕਿ ਗੱਲ ਵਿੱਚ ਦਮ ਹੈ। ਵੈਸੇ ਵੀ ਭਾਨਾ ਸਿੱਧੂ ਪੰਜਾਬ ਦੇ ਮਸਲਿਆਂ ਤੇ ਬੋਲਦਾ ਹੈ, ਹਰ ਇੱਕ ਮਸਲੇ ਤੇ ਬੋਲਦਾ ਹੈ ਤੇ ਇਸ ਵਾਰ ਵੀ ਭਾਨਾ ਸਿੱਧੂ ਨੇ ਦਿਲ ਜਿੱਤ ਲਿਆ ਹੈ ਦਿਲਜੀਤ ਦੇ ਹੱਕ ਦੇ ਵਿੱਚ ਬੋਲ ਕੇ। ਬਾਕੀ ਦੋਸਤੋ, ਤੁਹਾਡੇ ਦਿਲਜੀਤ ਦੇ ਇਸ ਬਿਆਨ ਬਾਰੇ ਜਾਂ ਭਾਨਾ ਸਿੱਧੂ ਦੇ ਦਿਲਜੀਤ ਦੇ ਹੱਕ ਵਿੱਚ ਆਉਣ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦੇਣਾ।